Waheguru ji ਕਾ khalsa, waheguru ਜੀ ਕੀ ਫਤਿਹ।
ਭੈਰਉ ਮਹੱਲਾ ਤੀਜਾ। ਬਾਝ ਗੁਰੂ ਜਗਤ ਬਉਰਾਨਾ, ਭੂਲਾ ਚੋਟਾ ਖਾਈ। ਹੇ ਭਾਈ, ਸਤਿਗੁਰੂ ਧਾਰਨ ਤੋਂ ਬਗੈਰ ਸਾਰਾ ਸੰਸਾਰ ਹੀ ਬਉਰਾਨਾ ਕਮਲਾ ਹੋ ਰਿਹਾ ਅਤੇ ਵਾਹਿਗੁਰੂ ਦੇ ਸਰੂਪ ਵੱਲੋਂ ਭੁੱਲਿਆ ਹੋਇਆ ਵਿਕਾਰਾਂ ਜਮਾਂ ਦੀਆਂ ਚੋਟਾਂ ਸੱਟਾਂ ਖਾਂਦਾ ਹੈ। ਮਰ ਮਰ ਜੰਮੈ ਸਦਾ ਦੁਖ ਪਾਏ, ਦਰ ਕੀ ਖਬਰ ਨ ਪਾਈ। ਇਹ ਸੰਸਾਰ ਮੌਤ ਦਾ ਮਾਰਿਆ ਹੋਇਆ ਮਰਦਾ ਤੇ ਵਾਸ਼ਨਾ ਦਾ ਬੱਧਾ ਹੋਇਆ ਜੰਮਦਾ ਰਹਿੰਦਾ ਅਤੇ ਹਮੇਸ਼ਾ ਆਉਣ ਜਾਣ ਦਾ ਦੁੱਖ ਪਾਉਣਾ ਕਰਦਾ ਹੈ, ਪਰ ਪਰਮਾਤਮਾ ਦੇ ਦਰ ਕਹੀਏ ਦੁਆਰ ਵਾ ਹਿਰਦੇ ਦੇ ਦਰ ਅੰਦਰ ਵਸਦੇ ਪਰਮਾਤਮਾ ਦੀ ਪ੍ਰਾਪਤੀ ਰੂਪ ਖਬਰ ਨਹੀਂ ਪਾਈ। ਮੇਰੇ ਮਨ ਸਦਾ ਰਹੋ ਸਤਿਗੁਰ ਕੀ ਸਰਣਾ। ਹੇ ਮੇਰੇ ਮਨਾ, ਇਸ ਲਈ ਤੂੰ ਹਮੇਸ਼ਾ ਹੀ ਸਤਿਗੁਰਾਂ ਦੀ ਸਰਣਾ ਓਟ ਵਿੱਚ ਰਹਿਣਾ ਕਰ। ਹਿਰਦੈ ਹਰ ਨਾਮ ਮੀਠਾ ਸਦ ਲਾਗਾ, ਗੁਰ ਸਬਦੇ ਭਵਜਲ ਤਰਣਾ। ਰਹਾਉ। ਜਿਨ੍ਹਾਂ ਦੇ ਹਿਰਦੈ ਮਨ ਵਿੱਚ ਪਰਮਾਤਮਾ ਦਾ ਨਾਮ ਹਮੇਸ਼ਾ ਹੀ ਪਿਆਰਾ ਮਿੱਠਾ ਲੱਗਿਆ, ਉਹਨਾਂ ਨੇ ਗੁਰਾਂ ਦੇ ਸਬਦੇ ਉਪਦੇਸ਼ ਦੀ ਕਮਾਈ ਕਰਕੇ ਭਵਜਲ ਸੰਸਾਰ ਸਮੁੰਦਰ ਤੋਂ ਤਰਣਾ ਕੀਤਾ ਹੈ। ਰਹਾਉ। ਭੇਖ ਕਰੈ ਬਹੁਤ ਚਿਤ ਡੋਲੈ, ਅੰਤਰ ਕਾਮ ਕ੍ਰੋਧ ਅਹੰਕਾਰ। ਜਿਹੜੇ ਬਾਹਰੋਂ ਅਨੇਕਾਂ ਭੇਖ ਲਿਬਾਸ ਧਾਰਨ ਕਰਦੇ, ਉਹਨਾਂ ਦਾ ਚਿੱਤ ਮਨ ਬਹੁਤ ਅਨੇਕਾਂ ਪਦਾਰਥਾਂ ਦੀ ਇੱਛਾ ਵਿੱਚ ਡੋਲਦਾ ਰਹਿੰਦਾ ਅਤੇ ਉਹਨਾਂ ਦੇ ਹਿਰਦੇ ਵਿੱਚ ਅੰਦਰ ਕਾਮ ਕ੍ਰੋਧ ਤੇ ਹੰਕਾਰ ਅਭਿਮਾਨ ਆਦਿ ਵਿਕਾਰਾਂ ਦੀ ਬਹੁਲਤਾ ਹੁੰਦੀ ਹੈ। ਅੰਤਰ ਤਿਸਾ ਭੂਖ ਅਤ ਬਹੁਤੀ, ਭੌਕਤ ਫਿਰੈ ਦਰਬਾਰ। ਉਹਨਾਂ ਦੇ ਹਿਰਦੇ ਵਿੱਚ ਅਤਿਅੰਤ ਹੀ ਰਸਾਂ ਕਸਾਂ ਦੀ ਤ੍ਰਿਸ਼ਨਾ ਤੇ ਬਹੁਤੀ ਬਹੁਤ ਜ਼ਿਆਦਾ ਪਦਾਰਥਾਂ ਦੀ ਜੋੜਨ ਦੀ ਭੁੱਖ ਆਸਾ ਲੱਗੀ ਰਹਿੰਦੀ ਹੈ। ਉਹ ਦਰ-ਬਾਰ ਦੁਆਰੇ ਦੁਆਰੇ ਉੱਪਰ ਭੌਂਕਦੇ ਫਿਰਦੇ ਵਾ ਬਾਰ ਮੁੜ ਮੁੜ ਜੂਨਾਂ ਰੂਪੀ ਦੁਆਰਿਆਂ ਵਿੱਚ ਹੀ ਭਟਕਦੇ ਰਹਿੰਦੇ ਵਾ ਦਰਬਾਰ ਕਚਹਿਰੀਆਂ ਵਿੱਚ ਹੀ ਭਟਕਦੇ ਫਿਰਦੇ ਰਹਿੰਦੇ ਹਨ ਵਾ ਪਰਿਵਾਰ ਰੂਪੀ ਦਰਬਾਰ ਵਿੱਚ ਭਟਕਦੇ ਰਹਿੰਦੇ। ਗੁਰ ਕੈ ਸ਼ਬਦ ਮਰਹਿ ਫਿਰ ਜੀਵਹਿ, ਤਿਨ ਕਉ ਮੁਕਤ ਦੁਆਰ। ਜੋ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਜੀਵਤ ਭਾਵ ਵੱਲੋਂ ਮਰ ਜਾਂਦੇ ਅਤੇ ਮੁੜ ਕਹੀਏ ਸ਼ੁਭ ਗੁਣਾਂ ਪਰਮਾਤਮਾ ਵੱਲ ਜਿਉਂਦੇ ਹੋ ਜਾਂਦੇ, ਉਹਨਾਂ ਨੂੰ ਮੁਕਤੀ ਦਾ ਦਰਵਾਜ਼ਾ ਗਿਆਨ ਪ੍ਰਾਪਤ ਹੁੰਦਾ ਹੈ ਵਾ ਦੁਆਰਿਆਂ ਵਾਲੇ ਸੰਸਾਰ ਸਰੀਰ ਵਿੱਚੋਂ ਮੁਕਤੀ ਪ੍ਰਾਪਤ ਹੁੰਦੀ ਹੈ। ਅੰਤਰ ਸਾਂਤ ਸਦਾ ਸੁਖ ਹੋਵੈ, ਹਰ ਰਾਖਿਆ ਉਰ ਧਾਰ।
ਉਹਨਾਂ ਦੇ ਹਿਰਦੇ ਵਿੱਚ ਸ਼ਾਂਤੀ ਅਤੇ ਸਦੀਵੀ ਸੁੱਖ ਸਰੂਪ ਦੀ ਪ੍ਰਾਪਤੀ ਹੁੰਦੀ, ਕਿਉਂਕਿ ਉਹਨਾਂ ਨੇ ਆਪਣੇ ਔਰ ਹਿਰਦੇ ਵਿੱਚ ਪਰਮਾਤਮਾ ਨੂੰ ਧਾਰਨ ਕਰਕੇ ਰੱਖਿਆ ਹੋਇਆ। ਜਿਉ ਤਿਸ ਭਾਵੈ ਤਿਵੈ ਚਲਾਵੈ, ਕਰਣਾ ਕਿਛੂ ਨ ਜਾਈ। ਜਿਵੇਂ ਉਸ ਪਰਮਾਤਮਾ ਨੂੰ ਭਾਉਂਦਾ ਹੈ, ਉਹ ਕਹਿੰਦੇ ਉਵੇਂ ਹੀ ਸੰਸਾਰ ਨੂੰ ਚਲਾ ਰਿਹਾ ਤੇ ਚਲਾਉਂਦਾ ਹੈ। ਉਸ ਦੇ ਹੁਕਮ ਤੋਂ ਉਲਟ ਆਪਣੇ ਵੱਲੋਂ ਕੁਝ ਵੀ ਕੀਤਾ ਨਹੀਂ ਜਾ ਸਕਦਾ। ਨਾਨਕ ਗੁਰਮੁਖ ਸ਼ਬਦ ਸਮਾਲੇ, RAM ਨਾਮ ਵਡਿਆਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਹੜੇ ਗੁਰਮੁਖ ਗੁਰਾਂ ਦੇ ਉਪਦੇਸ਼ ਨੂੰ ਸੰਭਾਲੇ ਯਾਦ ਕਰਦੇ ਹਨ ਵਾ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਸ਼ਬਦ ਦੁਆਰਾ ਪ੍ਰਮਾਤਮਾ ਨੂੰ ਯਾਦ ਕਰਦੇ, ਉਹਨਾਂ ਨੂੰ ਪ੍ਰਮਾਤਮਾ ਦੇ ਨਾਮ ਜਪਣ ਜਪਾਉਣ ਦੀ ਵਡਿਆਈ ਮਿਲਦੀ ਵਾ ਨਾਮ ਕਰਕੇ ਲੋਕ ਪਰਲੋਕ ਵਿੱਚ ਵਡਿਆਈ ਮਿਲਦੀ ਹੈ। ਭੈਰੋ ਮਹੱਲਾ ਤੀਜਾ। ਹਉਮੈ ਮਾਇਆ ਮੋਹ ਖੁਆਇਆ, ਦੁਖ ਖੱਟੇ ਦੁਖ ਖਾਏ। ਹੇ ਭਾਈ, ਦੇਹ ਦੀ ਹੰਗਤਾ ਮਮਤਾ ਤੇ ਮਾਇਆ ਦੇ ਮੋਹ ਨੇ ਜੀਵ ਨੂੰ ਵਾਹਿਗੁਰੂ ਦੇ ਸਰੂਪ ਵੱਲੋਂ ਭੁਲਾਇਆ ਹੋਇਆ। ਇਹ ਜੀਵ ਦੁਖਦਾਇਕ ਕਰਮਾਂ ਨੂੰ ਖੱਟਦਾ ਕਮਾਉਂਦਾ ਹੈ ਅਤੇ ਦੁੱਖ ਹੀ ਖਾਂਦਾ ਭੋਗਦਾ ਹੈ ਵਾ ਕਿਸੇ ਨੂੰ ਦੁੱਖ ਦੇ ਕੇ ਆਪ ਖਾਣਾ ਖਾਂਦਾ ਹੈ। ਅੰਤਰ ਲੋਭ ਹਲਕ ਦੁਖ ਭਾਰੀ, ਬਿਨ ਬਿਬੇਕ ਭਰਮਾਏ। ਜੀਵ ਦੇ ਮਨ ਅੰਤਰ ਕਹੀਏ ਵਿੱਚ ਲੋਭ ਲਾਲਚ ਰੂਪੀ ਹਲਕ ਹੈ, ਜਿਸ ਕਰਕੇ ਭਾਰੀ ਬਹੁਤ ਵੱਡੇ ਦੁੱਖ ਦੇ ਸਹਿਤ ਹੋ ਰਿਹਾ। ਆਪਣੇ ਸਰੂਪ ਦੇ ਵਿਵੇਕ ਗਿਆਨ ਤੋਂ ਬਗੈਰ ਉਹ ਭਰਮਾਏ ਭਟਕਦਾ ਫਿਰਦਾ ਰਹਿੰਦਾ। ਮਨਮੁਖ ਧ੍ਰਿਗ ਜੀਵਨ ਸੈ ਸਾਰ। ਹੇ ਭਾਈ, ਮਨ ਦੇ ਮਗਰ ਲੱਗਣ ਵਾਲੇ ਪੁਰਖਾਂ ਦਾ ਸੈ ਸਾਰ ਜਗਤ ਵਿੱਚ ਜਿਉਣਾ ਧਿਰਕਾਰ ਯੋਗ ਹੈ। RAM ਨਾਮ ਸੁਪਨੈ ਨਹੀਂ ਚੇਤਿਆ, ਹਰ ਸਿਉ ਕਦੇ ਨ ਲਾਗੈ ਪਿਆਰ। ਰਹਾਉ। ਕਿਉਂਕਿ ਉਹਨਾਂ ਨੇ RAM ਪਰਮਾਤਮਾ ਦੇ ਨਾਮ ਨੂੰ ਕਦੇ ਸੁਪਨੇ ਵਿੱਚ ਵੀ ਯਾਦ ਨਹੀਂ ਕੀਤਾ ਬਸ ਸੁਪਨੇ ਮਾਤਰ ਸੰਸਾਰ ਵਿੱਚ ਪਰਮਾਤਮਾ ਦਾ ਨਾਮ ਸਿਮਰਨਾ ਨਹੀਂ ਕੀਤਾ ਅਤੇ ਉਹਨਾਂ ਦਾ ਪਰਮਾਤਮਾ ਦੇ ਨਾਲ ਕਦਾਚਿਤ ਵੀ ਪ੍ਰੇਮ ਪਿਆਰ ਨਹੀਂ ਲੱਗਦਾ। ਰਹਾਉ। ਪਸੂਆ ਕਰਮ ਕਰੈ ਨਹੀਂ ਬੂਝੈ, ਕੂੜ ਕਮਾਵੈ ਕੂੜੋ ਹੋਏ। ਉਹ ਪਸ਼ੂਆਂ ਦੇ ਸਦਰਸ਼ ਕੰਮ ਕਰਦਾ, ਗੁਰਾਂ ਦੇ ਉਪਦੇਸ਼ ਨੂੰ ਸਮਝਦਾ ਨਹੀਂ। ਉਹ ਕੂੜ ਝੂਠੇ ਕਰਮ ਕਮਾਉਣਾ ਕਰਦਾ ਹੈ, ਜਿਸ ਕਰਕੇ ਉਹ ਲੋਕ ਪਰਲੋਕ ਵਿੱਚ ਝੂਠਾ ਹੀ ਹੋਵੇਗਾ, ਉਸ ਨੂੰ ਝੂਠਾ ਹੀ ਫਲ ਪ੍ਰਾਪਤ ਹੋਵੇਗਾ। ਸਤਿਗੁਰ ਮਿਲੈ ਤਾਂ ਉਲਟੀ ਹੋਵੈ, ਖੋਜ ਲਹੈ ਜਨ ਕੋਇ।
ਜੇਕਰ ਸਤਿਗੁਰੂ ਜੀ ਮਿਲ ਪੈਣ ਤਾਂ ਬਿਰਤੀ ਸੰਸਾਰ ਵੱਲੋਂ ਉਲਟੀ ਪਰਤ ਕੇ ਪਰਮਾਰਥ ਵੱਲ ਹੋ ਜਾਂਦੀ, ਪਰ ਉਹ ਕੋਈ ਵਿਰਲਾ ਜਨ ਪੁਰਖ ਹੀ ਹੈ ਜੋ ਗੁਰਾਂ ਨੂੰ ਖੋਜ ਭਾਲ ਲੈਂਦਾ ਵਾ ਗੁਰਾਂ ਦੁਆਰਾ ਪਰਮਾਤਮਾ ਤਾਈਂ ਖੋਜ ਲੈਂਦਾ ਹੈ। ਹਰ ਹਰ ਨਾਮ ਹਿਰਦੈ ਸਦ ਵਸਿਆ, ਪਾਇਆ ਗੁਣੀ ਨਿਧਾਨ। ਹਰੇ ਭਰੇ ਕਰਨ ਵਾਲੇ ਹਰੀ ਪਰਮਾਤਮਾ ਦਾ ਨਾਮ ਜਿਨ੍ਹਾਂ ਦੇ ਹਿਰਦੇ ਵਿੱਚ ਵਸ ਜਾਂਦਾ, ਉਹਨਾਂ ਗੁਣੀ ਗੁਣਾਂ ਦੇ ਨਿਧਾਨ ਖਜ਼ਾਨੇ ਪ੍ਰਭੂ ਨੂੰ ਪਾਉਣਾ ਕੀਤਾ ਹੈ। ਪ੍ਰਸ਼ਨ ਹੈ, ਕਿਵੇਂ ਪਾਇਆ ਹੈ? ਗੁਰੂ ਬਾਬਾ ਜੀ ਉੱਤਰ ਦਿੰਦੇ ਆ, ਗੁਰ ਪ੍ਰਸਾਦੀ ਪੂਰਾ ਪਾਇਆ ਚੂਕਾ ਮਨ ਅਭਿਮਾਨ। ਉਹਨਾਂ ਨੇ ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਪੂਰਨ ਪ੍ਰਭੂ ਪਾਉਣਾ ਕੀਤਾ ਹੈ, ਕਿਉਂਕਿ ਗੁਰਾਂ ਦੀ ਕਿਰਪਾ ਦੁਆਰਾ ਉਹਨਾਂ ਦੇ ਮਨ ਹਿਰਦੇ ਵਿੱਚੋਂ ਅਭਿਮਾਨ ਹੰਕਾਰ ਚੁੱਕਿਆ ਗਿਆ। ਆਪੇ ਕਰਤਾ ਕਰੇ ਕਰਾਏ, ਆਪੇ ਮਾਰਗ ਪਾਏ। ਉਹ ਜਾਣਦੇ ਹਨ ਕਿ ਪਰਮਾਤਮਾ ਆਪ ਹੀ ਜੀਵਾਂ ਨੂੰ ਪੈਦਾ ਕਰਦਾ, ਆਪ ਹੀ ਉਹਨਾਂ ਦੀ ਵਾਚਨਾ ਅਨੁਸਾਰ ਪ੍ਰੇਰ ਕੇ ਕਰਮ ਕਰਾਉਂਦਾ ਹੈ ਅਤੇ ਆਪ ਹੀ ਸਤਸੰਗਤ ਵਿੱਚ ਮੇਲ ਕੇ ਭਾਉ ਭਗਤੀ ਦੇ ਮਾਰਗ ਰਸਤੇ ਪਾਉਂਦਾ ਹੈ। ਆਪੇ ਗੁਰਮੁਖ ਦੇ ਵਡਿਆਈ, ਨਾਨਕ ਨਾਮ ਸਮਾਏ। ਆਪ ਹੀ ਗੁਰਮੁਖ ਜਨਾਂ ਨੂੰ ਗੁਰਾਂ ਦੁਆਰਾ ਆਪਣੇ ਸਰੂਪ ਦੀ ਪ੍ਰਾਪਤੀ ਰੂਪ ਵਡਿਆਈ ਸ਼ੋਭਾ ਦਿੰਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਉਂ ਉਹ ਨਾਮ ਕਰਕੇ ਵਾ ਨਾਮੀ ਪਰਮਾਤਮਾ ਵਿੱਚ ਸਮਾਏ ਲੀਨ ਹੋ ਜਾਂਦੇ ਵਾ ਗੁਰਮੁਖਾਂ ਨੂੰ ਨਾਮ ਦੀ ਵਡਿਆਈ ਦਿੰਦਾ ਹੈ। ਪ੍ਰਸ਼ਨ ਸੀ, ਗੁਰਮੁਖ ਕੌਣ ਹਨ? ਜੋ ਪ੍ਰਭੂ ਦੇ ਨਾਮ ਵਿੱਚ ਸਮਾਏ ਰਹਿੰਦੇ ਉਹ ਗੁਰਮੁਖ ਹਨ। ਉੱਤਰ ਦਿੰਦੇ ਆ ਕਿ ਜਿਹੜੇ ਪ੍ਰਭੂ ਦੇ ਵਿੱਚ ਲੀਨ ਰਹਿੰਦੇ, ਇੱਕਮਿਕ ਰਹਿੰਦੇ, ਨਾਮ ਜਪਦੇ, ਸਿਮਰਨ ਕਰਦੇ, ਉਹ ਪ੍ਰਭੂ ਵਿੱਚ ਸਮਾਏ ਹੋਏ ਹਨ। ਭੈਰੋ ਮਹੱਲਾ ਤੀਜਾ। ਸਤਿਗੁਰੂ ਸਾਹਿਬ ਜੀ ਸ਼ਬਦ ਵਿੱਚ ਭਗਤ ਪ੍ਰਹਿਲਾਦ ਜੀ ਦੇ ਜੀਵਨ ਦਾ ਦ੍ਰਿਸ਼ਟਾਂਤ ਦਿੰਦੇ ਹੋਏ ਗੁਰਮੁਖਾਂ ਦੇ ਲੱਖਣ ਕਥਨ ਕਰ ਰਹੇ ਆ। ਜਿਸ ਸਮੇਂ ਹਰਣਾਕਸ਼ ਨੇ ਆਪਣੇ ਪੁੱਤਰ ਭਗਤ ਪ੍ਰਹਿਲਾਦ ਜੀ ਨੂੰ ਪੜ੍ਹਨ ਲਈ ਦੈਂਤਾਂ ਦੇ ਗੁਰੂ ਸ਼ੁਕਰਾਚਾਰੀਆ ਦੇ ਪੁੱਤਰ ਸੰਡੇ ਮਰਕੇ ਪਾਸ ਭੇਜਣਾ ਕੀਤਾ, ਤਦੋਂ ਉਹਨਾਂ ਨੇ ਪੱਟੀ ਉੱਪਰ ਦੈਂਤਾਂ ਦੀ ਵਿੱਦਿਆ ਦੇ ਅੱਖਰ ਲਿਖ ਕੇ ਪੜ੍ਹਨ ਲਈ ਕਿਹਾ। ਤਦੋਂ ਜੋ ਪ੍ਰਹਿਲਾਦ ਜੀ ਨੇ ਕਿਹਾ, ਉਸ ਵਾਰਤਾ ਨੂੰ ਗੁਰੂ ਸਾਹਿਬ ਜੀ ਆਪਣੇ ਮੁਖੋਂ ਉਚਾਰਨ ਕਰਕੇ ਉਪਦੇਸ਼ ਬਖਸ਼ਦੇ ਆ। ਮੇਰੀ ਪਟੀਆ ਲਿਖੋ ਹਰ ਗੋਵਿੰਦ ਗੋਪਾਲਾ। ਹੇ ਪਾਂਧਾ ਜੀ, ਮੇਰੀ ਪਟੀਆ ਪੱਟੀ ਉੱਪਰ ਉਸ ਹਰ ਪ੍ਰਮਾਤਮਾ ਦਾ ਨਾਮ ਲਿਖਣਾ ਕਰੋ, ਜੋ ਗੋਵਿੰਦ ਪ੍ਰਿਥਵੀ ਦੇ ਜੀਵਾਂ ਦੀ ਰੱਖਿਆ ਕਰਨ ਵਾਲਾ ਅਤੇ ਗੋਪਾਲਾ ਪ੍ਰਿਥਵੀ ਦੇ ਜੀਵਾਂ ਦੀ ਪਾਲਣਾ ਕਰਦਾ ਹੈ। ਵਾ ਮੇਰੀ ਪੱਟੀ ਉੱਪਰ ਹਰ ਗੋਵਿੰਦ ਤੇ ਗੋਪਾਲ ਅੱਖਰ ਲਿਖਣਾ ਕਰੋ। ਦੂਜੈ ਪਾਏ ਫਾਥੇ ਜਮ ਜਾਲਾ।
ਕਿਉਂਕਿ ਇੱਕ ਪਰਮਾਤਮਾ ਤੋਂ ਬਿਨਾਂ ਦੂਜੇ ਦ્વੈਤ ਭਾਵ ਵਾਲੀ ਪੜ੍ਹਾਈ ਪੜ੍ਹਨ ਨਾਲ ਵਾ ਦੂਸਰੇ ਅੱਖਰਾਂ ਵਿੱਚ ਪਾਏ ਪ੍ਰੇਮ ਕਰਨ ਨਾਲ ਜਮਾਂ ਦੀ ਜਾਲਾ ਫਾਹੀ ਵਿੱਚ ਹੀ ਫਸ ਜਾਈਦਾ। ਫਿਰ ਪ੍ਰਸ਼ਨ ਸੀ, ਤਦੋਂ ਅੱਗੋਂ ਉਹਨਾਂ ਨੇ ਕਿਹਾ ਕਿ ਹੇ ਪੁੱਤਰ ਪ੍ਰਹਿਲਾਦ, ਇਹ ਨਾਮ ਸਾਡੇ ਪੜ੍ਹਨ ਯੋਗ ਨਹੀਂ। ਜੇਕਰ ਤੇਰੇ ਪਿਤਾ ਨੂੰ ਪਤਾ ਲੱਗ ਗਿਆ, ਤੈਨੂੰ ਉਸ ਤੋਂ ਕੌਣ ਬਚਾਵੇਗਾ? ਗੁਰੂ ਬਾਬਾ ਉੱਤਰ ਦਿੰਦੇ ਆ, ਸਤਿਗੁਰ ਕਰੇ ਮੇਰੀ ਪ੍ਰਤਪਾਲਾ, ਹਰ ਸੁਖ ਦਾਤਾ ਮੇਰੇ ਨਾਲਾ। ਹੇ ਪਾਂਧਾ ਜੀ, ਮੇਰਾ ਸਤਿਗੁਰੂ ਨਾਰਦ ਮੁਨੀ ਵਾ ਸਤਿਗੁਰੂ ਪਰਮਾਤਮਾ ਮੇਰੀ ਪ੍ਰਤਪਾਲਾ ਪਾਲਣਾ ਕਰਦਾ ਹੈ। ਉਹ ਸੁੱਖਾਂ ਦੇ ਦੇਣ ਵਾਲਾ ਪਰਮਾਤਮਾ ਸਦਾ ਹੀ ਮੇਰੇ ਨਾਲ ਅੰਗ ਸੰਗ ਹੈ। ਗੁਰ ਉਪਦੇਸ ਪ੍ਰਹਿਲਾਦ ਹਰ ਉਚਰੈ, ਸਾਸਨਾ ਤੇ ਬਾਲਕ ਗਮ ਨ ਕਰੈ। ਰਹਾਉ। ਇਸ ਪ੍ਰਕਾਰ ਆਪਣੇ ਗੁਰੂ ਨਾਰਦ ਮੁਨੀ ਦੇ ਉਪਦੇਸ਼ ਕਰਕੇ ਭਗਤ ਪ੍ਰਹਿਲਾਦ ਪ੍ਰਮਾਤਮਾ ਦਾ ਨਾਮ ਉਚਾਰਨ ਕਰਦਾ ਸੀ। ਅਨੇਕ ਤਰ੍ਹਾਂ ਦੀ ਸਾਸਨਾ ਤਾੜਨਾ ਕਰਨ ਤੋਂ ਵੀ ਉਸ ਬਾਲਕ ਬੱਚਾ ਪ੍ਰਹਿਲਾਦ ਮਨ ਵਿੱਚ ਗਮ ਸ਼ੋਕ ਨਹੀਂ ਕਰਦਾ ਸੀ, ਭਾਵ ਡਰਦਾ ਨਹੀਂ ਸੀ। ਰਹਾਉ। ਮਾਤਾ ਉਪਦੇਸੈ ਪ੍ਰਹਿਲਾਦ ਪਿਆਰੇ, ਪੁੱਤਰ RAM ਨਾਮ ਛੋਡੋ ਜੀਉ ਲੇਹੁ ਉਬਾਰੇ। ਪਿਆਰੇ ਪ੍ਰਹਿਲਾਦ ਭਗਤ ਜੀ ਨੂੰ ਉਸ ਦੀ ਮਾਤਾ ਵੀ ਉਪਦੇਸ਼ ਸਿੱਖਿਆ ਸਮਝਾਉਂਦੀ ਕਿ ਹੇ ਪੁੱਤਰ ਪ੍ਰਹਿਲਾਦ, ਤੂੰ ਪ੍ਰਮਾਤਮਾ ਦਾ ਨਾਮ ਜਪਣਾ ਛੱਡ ਦੇਣਾ ਕਰ ਅਤੇ ਆਪਣੀ ਜ਼ਿੰਦਗੀ ਨੂੰ ਉਬਾਰੇ ਬਚਾ ਲੈਣਾ ਕਰ। ਪ੍ਰਹਿਲਾਦ ਕਹੈ ਸੁਨੋ ਮੇਰੀ ਮਾਇ, RAM ਨਾਮ ਨ ਛੋਡਾ ਗੁਰ ਦੀਆ ਬੁਝਾਏ। ਇਹ ਸੁਣ ਕੇ ਅੱਗੋਂ ਪ੍ਰਹਿਲਾਦ ਜੀ ਭਗਤ ਜੀ ਕਹਿੰਦੇ ਹਨ, ਹੇ ਮੇਰੀ ਮਾਤਾ, ਤੂੰ ਮੇਰੀ ਬੇਨਤੀ ਸੁਣਨਾ ਕਰ। ਮੈਨੂੰ ਮੇਰੇ ਗੁਰੂ ਨਾਰਦ ਮੁਨੀ ਜੀ ਨੇ ਇਹ ਉਪਦੇਸ਼ ਸਮਝਾ ਦਿੱਤਾ ਹੈ ਕਿ ਤੂੰ ਸਦਾ RAM ਨਾਮ ਜਪਣਾ ਹੈ, ਇਸ ਲਈ ਮੈਂ ਹੁਣ RAM ਪਰਮਾਤਮਾ ਦਾ ਨਾਮ ਜਪਣਾ ਨਹੀਂ ਛੱਡ ਸਕਦਾ। ਸੰਡਾ ਮਰਕਾ ਸਭ ਜਾਏ ਪੁਕਾਰੇ, ਪ੍ਰਹਿਲਾਦ ਆਪ ਵਿਗੜਿਆ ਸਭ ਚਾਟੜੇ ਵਿਗਾੜੇ। ਉਸ ਵੇਲੇ ਸ਼ੁਕਰਾਚਾਰੀਆ ਦੇ ਪੁੱਤਰ ਸੰਡਾ ਮਰਕਾ ਤੇ ਹੋਰ ਵੀ ਸਾਰੇ ਦੈਂਤਾਂ ਨੇ ਹਰਨਾਕਸ਼ ਕੋਲ ਜਾ ਕੇ ਫਰਿਆਦ ਕੀਤੀ, ਹੇ ਹਰਨਾਕਸ਼, ਤੇਰਾ ਪੁੱਤਰ ਪ੍ਰਹਿਲਾਦ ਆਪ ਤਾਂ ਵਿਗੜਿਆ ਹੀ ਹੋਇਆ ਹੈ, ਇਸ ਨੇ ਹੋਰ ਵੀ ਸਾਰੇ ਚਾਟੜੇ ਦਾ ਚੇਲੇ ਵਿਦਿਆਰਥੀ ਵਿਗਾੜ ਦਿੱਤੇ ਹਨ। ਭਾਵ ਇਹ ਆਪ ਵੀ ਤੇਰੇ ਦੁਸ਼ਮਣ ਵਿਸ਼ਨੂੰ ਦਾ ਨਾਮ ਜਪਦਾ ਰਹਿੰਦਾ ਅਤੇ ਹੋਰ ਵੀ ਚਾਟੜੇ ਉਸੇ ਦੀ ਭਗਤੀ ਕਰਨ ਵਿੱਚ ਲਾ ਦਿੱਤੇ ਹਨ। ਦੁਸ਼ਟ ਸਭਾ ਮਹਿ ਮੰਤਰ ਪਕਾਇਆ, ਪ੍ਰਹਿਲਾਦ ਕਾ ਰਾਖਾ ਹੋਏ ਰਘੁਰਾਇਆ। ਫਿਰ ਉਹਨਾਂ ਦੁਸ਼ਟ ਖੋਟੇ ਦੈਂਤਾਂ ਨੇ ਆਪਣੀ ਸਭਾ ਵਿੱਚ ਮੰਤਰ ਮਤਾ ਪਕਾਉਣਾ ਕੀਤਾ ਕਿ ਇਸ ਨੂੰ ਮਾਰ ਦਈਏ, ਪਰ ਰਘੁਰਾਇਆ ਪਰਮਾਤਮਾ ਆਪ ਹੀ ਪ੍ਰਹਿਲਾਦ ਦਾ ਰਾਖਾ ਰਖਵਾਲਾ ਹੋਇਆ ਸੀ।
ਹਾਥ ਖੜਗ ਕਰ ਧਾਇਆ ਅਤ ਅਹੰਕਾਰ, ਹਰ ਤੇਰਾ ਕਹਾ ਤੁਝ ਲਏ ਉਬਾਰ। ਤਦੋਂ ਹਰਨਾਖਸ਼ ਅਤਿਅੰਤ ਹੰਕਾਰ ਕਰਕੇ ਹੱਥ ਵਿੱਚ ਖੜਗ ਤਲਵਾਰ ਲੈ ਕਰਕੇ ਪ੍ਰਹਿਲਾਦ ਨੂੰ ਮਾਰਨ ਲਈ ਧਾਇਆ ਦੌੜਿਆ ਅਤੇ ਕਹਿ ਰਿਹਾ ਹੈ ਕਿ ਤੇਰਾ ਕਿੱਥੇ ਹੈ ਪਰਮਾਤਮਾ ਜੋ ਹੁਣ ਤੈਨੂੰ ਮੇਰੇ ਤੋਂ ਬਚਾ ਲਵੇ, ਕਿਉਂਕਿ ਹੁਣ ਮੈਂ ਤਲਵਾਰ ਨਾਲ ਤੇਰਾ ਗਲ ਕੱਟਾਂਗਾ। ਖਿਨ ਮਹਿ ਪੈਆਨ ਰੂਪ ਨਿਕਸਿਆ ਥੰਮ ਉਪਾੜ। ਤਦੋਂ ਇੱਕ ਕਹਿੰਦੇ ਛਿਨ ਵਿੱਚ ਹੀ ਪਰਮਾਤਮਾ ਭਿਆਨਕ ਨਰਸਿੰਘ ਰੂਪ ਸਰੂਪ ਧਾਰਨ ਕਰਕੇ ਅਤੇ ਥੰਮ ਪਾੜ ਕੇ ਉਸ ਦੇ ਵਿੱਚੋਂ ਹੀ ਨਿਕਸਿਆ ਨਿਕਲ ਆਇਆ। ਹਰਣਾਖਸ ਨਖੀ ਬਿਦਾਰਿਆ ਪ੍ਰਹਿਲਾਦ ਲਿਆ ਉਬਾਰ। ਉਹ ਪ੍ਰਭੂ ਨੇ ਨਰਸਿੰਘ ਰੂਪ ਵਿੱਚ ਦਹਿਲੀਜ਼ ਵਿੱਚ ਬੈਠ ਕੇ ਆਪਣੇ ਪੱਟਾਂ ਉੱਪਰ ਰੱਖ ਕੇ ਹਰਨਾਕਸ਼ ਨੂੰ ਆਪਣੇ ਨਖੀ ਹੁੰਦਾ ਨੌਹਾਂ ਨਾਲ ਚੀਰ ਦਿੱਤਾ, ਪਾੜ ਦਿੱਤਾ ਅਤੇ ਆਪਣੇ ਪਿਆਰੇ ਭਗਤ ਪ੍ਰਹਿਲਾਦ ਨੂੰ ਉਬਾਰ ਬਚਾ ਲੈਣਾ ਕੀਤਾ ਸੀ। ਸੰਤ ਜਨਾ ਕੇ ਹਰ ਜੀਉ ਕਾਰਜ ਸਵਾਰੇ। ਇਸ ਪ੍ਰਕਾਰ ਹੇ ਭਾਈ, ਸੰਤ ਜਨਾਂ ਦੇ ਪ੍ਰਭੂ ਜੀ ਆਪ ਹੀ ਸਾਰੇ ਕੰਮ ਕਾਰ ਸਵਾਰਨਾ ਕਰਦਾ ਹੈ। ਪ੍ਰਹਿਲਾਦ ਜਨ ਕੇ 21 ਕੁਲ ਉਧਾਰੇ। ਉਸ ਪ੍ਰਭੂ ਨੇ ਪ੍ਰਹਿਲਾਦ ਜਨ ਭਗਤ ਦੇ 21 ਕੁਲ ਤਾਰ ਦਿੱਤੇ ਸਨ, ਭਾਵ 7 ਨਾਨਕਿਆਂ ਦੇ, 7 ਦਾਦਕਿਆਂ ਦੇ ਅਤੇ 7 ਸਹੁਰੇ ਪਰਿਵਾਰ ਦੀਆਂ ਇਉਂ 21 ਕੁਲਾਂ ਤਾਰ ਦਿੱਤੀਆਂ। ਵਾ ਇੱਕ ਪ੍ਰਹਿਲਾਦ ਜਾਂ ਇੱਕ ਈਸ਼ਵਰ ਨੇ ਪ੍ਰਹਿਲਾਦ ਦੇ ਸਾਰੇ ਕੁਲ ਉਤਾਰ ਦਿੱਤੇ। ਗੁਰ ਕੈ ਸ਼ਬਦ ਹਉਮੈ ਮਿਖ ਮਾਰੇ। ਸੰਤ ਜਨਾਂ ਦੇ ਸ਼ਬਦ ਉਪਦੇਸ਼ ਕਰਕੇ ਵੇਹੋ ਰੂਪੀ ਹੰਗਤਾ ਮਮਤਾ ਨੂੰ ਮਾਰਨਾ ਕੀਤਾ ਹੈ, ਵਾ ਹੰਗਤਾ ਮਮਤਾ ਤੇ ਵੇਹੋ ਰੂਪੀ ਵਿਸ਼ੇ ਮਾਰਨਾ ਕੀਤੇ ਹਨ। ਨਾਨਕ RAM ਨਾਮ ਸੰਤ ਨਿਸਤਾਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ RAM ਪਰਮਾਤਮਾ ਦੇ naamsimran ਨੇ ਅਨੇਕਾਂ ਸੰਤ ਸ਼ਾਂਤ ਚਿੱਤ ਮਹਾਤਮਾ ਸੰਸਾਰ ਸਮੁੰਦਰ ਤੋਂ ਤਾਰ ਦਿੱਤੇ ਹਨ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।